ਇਦਾਂ ਕਰਦਾ ਵਾਂ ਕਿ ਡੈਡੀ ਨਾਲ ਕਰਦਾ ਗੱਲ, ਕਿਉਂਕਿ ਹੋਰ ਕਿਸੇ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਡੈਡੀ ਨੂੰ ਕਹਿਣਾ ਵਾ ਵੀ ਸਰਨ ਦਾ ਫੋਨ ਆਇਆ ਵਾ ਤੇ ਉਹ ਕਹਿਣ ਡਈ ਆ ਵੀ ਆ, ਤੇ ਕੀ ਕਰਾਂ, ਜਾਵਾਂ ਜਾਂ ਨਾ ਜਾਵਾਂ? ਡੈਡੀ ਨਾਲ ਹੀ ਕਰਨੀ ਪੈਣੀ ਗੱਲ, ਤੇ ਡੈਡੀ ਨਾਲ ਹੀ ਕਰਦੇ ਆ।
ਉਹ ਸਨੀ, ਉਹ ਇਧਰ ਆ, ਕਿੱਧਰ ਫਿਰਨ ਡਿਆ ਵਾ?
ਹਾਂਜੀ ਡੈਡੀ ਜੀ।
ਕੋਈ ਘਰ ਦੇ ਕੰਮਾਂ ਲਈ ਮਾੜਾ ਮੋਟਾ ਖਿਆਲ ਰੱਖਿਆ ਕਰੋ ਯਾਰ।
ਹਾਂਜੀ ਹਾਂਜੀ।
ਓਏ ਆਹ ਮੋਟਰਸਾਈਕਲ 2-3 ਦਿਨ ਹੋ ਗਏ ਇੱਥੇ ਖਲੋਤੇ ਨੂੰ, ਆ ਮਾੜਾ ਮੋਟਾ ਤੇਲ ਤਾਲ ਵਗਣ ਡਿਆ ਦਾ, ਤੇ ਜਾ ਕੇ ਤੇ ਸ਼ਹਿਰ ਸਰਵਿਸ ਕਰਾ ਲਿਆ ਜੀ।
ਉਹ ਚੱਲ ਕੋਈ ਨਹੀਂ, ਸਰਵਿਸ ਹੋ ਜਾਊਗੀ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੋਰ ਵੀ।
ਕਾਹਦੀ ਕਰਨੀ ਪੁੱਤ ਗੱਲ?
ਕਿ ਉਹ ਫੋਨ ਆਇਆ ਵਾ ਸਰਨ ਦਾ।
ਅੱਛਾ।
ਉਹ ਡੈਡੀ ਕਰਾਉਣ ਡਿਆ ਫੋਨ।
ਅੱਛਾ।
ਤੇ ਉਹ ਕਹਿਣ ਡਿਆ ਵੀ ਆਓ ਤੁਸੀਂ, ਤੇ ਤੁਹਾਡੇ ਵੱਲੋਂ ਵੀ ਕਹਿਣ ਡਿਆ ਵੀ ਤੁਸੀਂ ਦੋਵੇਂ ਪਿਓ ਪੁੱਤ ਆਓ।
ਅੱਛਾ, ਮੇਰੀ ਸੁਣ ਨਾ ਗੱਲ।
ਹੂੰ।
ਪੁੱਤ ਗੱਲ ਇਸ ਤਰ੍ਹਾਂ ਵਾ, ਤੂੰ ਚੱਲ ਜਾ ਕੱਲਾ, ਤੂੰ ਹੋਰ ਕਿਸੇ ਜੀ ਨੂੰ ਨਾਲ ਨਾਲ ਖੜ, ਠੀਕ ਨੀ?
ਹਾਂ।
ਤੇ ਜੇ ਪੁੱਤ ਉੱਥੇ ਮੈਂ ਵੀ ਤੇਰੇ ਨਾਲ ਚੱਲ ਗਿਆ ਨਾ, ਤੇ ਤੈਨੂੰ ਪਤਾ ਵੀ ਉਹ ਕਿਹੜੀ ਸੁਖੀ ਗਈ ਇੱਥੋਂ ਗਈ ਆ।
ਆਹੋ।
ਲੜ ਘੁਲ ਕੇ ਤੇ ਗਈ ਆ, ਠੀਕ ਨੀ? ਤੇ ਮਾਂ ਤੇਰੀ ਦਾ ਹੀ ਦਿਮਾਗ ਖਰਾਬ ਆ।
ਉਹ ਤੁਹਾਨੂੰ ਪਤਾ ਹੀ ਆ।
ਤੇ ਜੇ ਮੈਂ ਉੱਥੇ ਗਿਆ ਨਾ ਤੇ ਐਵੇਂ ਹੀ ਡੈਡੀ ਤੇਰਾ ਕੋਈ ਵੱਧ ਘੱਟ ਗੱਲ ਕਰ ਦੂਗਾ, ਉਹ ਹੋਏ ਨਾ ਵੀ ਤੈਨੂੰ ਵੀ ਨਾ ਚੰਗੀ ਲੱਗੇ ਤੇ ਮੈਨੂੰ ਵੀ ਨਾ ਚੰਗੀ ਲੱਗੇ, ਤੇ ਫਿਰ ਕਪੱਤ ਵਧਣਾ ਵਾ ਉੱਥੇ। ਤੇ ਤੂੰ ਇਸ ਤਰ੍ਹਾਂ ਮੇਰਾ ਪੁੱਤ ਕਰ ਗੱਲ ਵੀ ਗੱਡੀ ਲੈ ਜਾ ਜਾਂ ਮੋਟਰਸਾਈਕਲ ਲੈ ਜਾ, ਕੁਛ ਲੈ ਜਾ, ਤੇ ਤੂੰ ਇਕੱਲਾ ਹੀ ਚੱਲ ਜਾ ਤੇ ਗੱਲ ਸਾਰੀ ਸਮੇਟ ਆ, ਠੀਕ ਨੀ?
ਇਹ ਗੱਡੀ ਕੀ ਖੜਨੀ, ਮੈਂ ਮੋਟਰਸਾਈਕਲ ਤੇ ਚੱਲ ਜਾਂਦਾ ਵਾਂ।
ਹੂੰ।
ਤੇ ਪਰ ਇਹ ਆ ਵੀ ਬਾਕੀ ਏਡੇ ਵੀ ਨਹੀਂ ਉਹ ਹੈਗੇ ਵੀ ਤੁਹਾਨੂੰ ਕੋਈ ਵੱਧ ਘੱਟ ਗੱਲ ਕਰਨਗੇ।
ਉਹ ਨਹੀਂ ਪੁੱਤ, ਹੈਗੇ ਤੇ ਆ ਬੜੇ ਸਿਆਣੇ ਉਹ।
ਆਹੋ।
ਠੀਕ ਨੀ? ਉਹ ਯਾਰ ਤੈਨੂੰ ਨਹੀਂ ਕਰਦਾ, 100 ਗੱਲਾਂ ਬਾਤਾਂ ਹੁੰਦੀਆਂ ਵਾ, ਠੀਕ ਨੀ? ਤੂੰ ਫਿਰ ਵੀ ਉਹਨਾਂ ਦਾ ਜਵਾਈ ਭਾਈ ਆ, ਤੇਰੀ ਗੱਲ ਹੋਰ ਵਾ। ਤੇ ਉਹ ਕੁੜੀ ਨੂੰ ਨਾਲ ਲੈ ਜਾ ਨਿੱਕੀ ਨੂੰ, ਉਹਨਾਂ ਦਾ ਮਨ ਵੇਖ ਕੇ ਹੋਰ ਦਾ ਹੋਰ ਹੋ ਜਾਣਾ ਵਾ।
ਆਹੋ, ਕਹਿਣ ਡਈ ਸੀ ਨਾਲੇ ਵੀ ਲੈ ਆਈ ਉਹਨੂੰ ਰੋਜ਼ ਨੂੰ।
ਕਿੰਨੇ ਕੁ ਦਿਨ ਉੱਥੇ ਬੈਠੇ ਰਹਿਣਾ ਪੁੱਤ, ਇਸ ਘਰ ਆਪਣੇ ਧੀ ਪੁੱਤ ਘਰਾਂ 'ਚ ਹੀ ਚੰਗੇ ਲੱਗਦੇ ਆ।
ਉਹ ਡੈਡੀ, ਉਹ ਤੇ ਗੱਲ ਸਹੀ ਆ, ਪਰ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕੁ ਵਾਰੀ ਹਨਾ ਫਿਰ ਇਹ ਕੰਮ ਹੋਣਾ ਵਾ। ਹੁਣ ਅੱਕ ਕੇ ਉਹ ਗਈ ਆ, ਤੇ ਹੁਣ ਤੁਹਾਨੂੰ ਵੀ ਪਤਾ ਵੀ ਜਿਹਦੀ ਗਲਤੀ ਆ, ਕਿਹਦੀ ਨਹੀਂ ਗਲਤੀ।
ਗੱਲ ਤੇ ਆ ਪੁੱਤ ਬੜੀ ਸ਼ਰਮਿੰਦਗੀ ਵਾਲੀ, ਤੈਨੂੰ ਮੈਂ ਸਿੱਧੀ ਦੱਸਾਂ ਗੱਲ, ਤਾਈ ਵੀ ਕਹਿਣ ਡਈ ਸੀ ਇਹ ਨੂੰਹ ਤੁਹਾਡੀ ਲੜ ਕੇ ਗਈ ਆ, ਨੂੰਹ ਕੱਢਤੀ ਜਾਂਦੇ ਘਰੋਂ।
ਹੂੰ।
ਉਹ ਮੈਂ ਕਿਹਾ ਤਾਈ ਨਹੀਂ, ਉਹਦੀ ਮਾਂ ਨਹੀਂ ਠੀਕ ਤੇ ਤਾਂ ਕਰਕੇ ਗਈ। ਹੁਣ ਮੈਂ ਦੱਸ ਕਿੰਨੇ ਕੁ ਬਹਾਨੇ ਮਾਰੀ ਜਾਵਾਂ ਯਾਰ ਲੋਕਾਂ ਨੂੰ।
ਤੇ ਆਹੋ, ਕਿੰਨਾ ਕੁ ਝੂਠ ਬੋਲੋਗੇ, ਪਤਾ ਤਾਂ ਲੱਗਦਾ ਹੀ ਆ ਲੋਕਾਂ ਨੂੰ।
ਮਾਂ ਤੇਰੀ ਬੈਠੀ ਦੀ ਇੱਥੇ ਸਾਰੀ ਦਿਹਾੜੀ ਅੰਦਰ, ਬਾਹਰ ਤਾਂ ਅਸੀਂ ਨਿਕਲਣਾ ਹੁੰਦਾ ਵਾ, ਪੁੱਛਣਾ ਤੇ ਜੀ ਜੀ ਨੇ ਸਾਨੂੰ ਹੁੰਦਾ ਵੀ ਘਰ ਦਾ ਕੀ ਹਾਲ ਚਾਲ ਆ, ਬੱਚਿਆਂ ਦਾ ਕੀ ਹਾਲ ਵਾ, ਹੈ। ਹੁਣ ਇਹਨੂੰ ਕੀ ਮੈਂ ਦੱਸਾਂ, ਹੈ? ਜੇ ਹੁਣ ਮੈਂ ਕੋਈ ਗੱਲ ਬਹੁਤੀ ਕਰਦਾ ਵਾ ਨਾ, ਇਹ ਪੈਂਦੀ ਮੇਰੇ ਸਿਰ ਦੇ ਵਾਲਾਂ ਨੂੰ, ਫਿਰ ਲੋਕਾਂ ਕਹਿਣਾ ਲੈ ਸਿਆਣੇ ਬੈਣ ਤੇ ਹੁਣ ਘੁਲਣ ਡੇ ਆ।
ਚੱਲ ਛੱਡੋ, ਕੋਈ ਨਹੀਂ, ਤੇ ਮੇਰੀ ਗੱਲ ਸੁਣੋ, ਮੰਮੀ ਨਾਲ ਗੱਲ ਨਾ ਕਰਿਓ ਬਾਕੀ ਡੈਡੀ।
ਉਹ ਤੇਰਾ ਭਲਾ ਹੋ ਜੇ, ਉਹਨੂੰ ਦੱਸ ਕੇ ਤੇ ਕੰਮ ਸਾਰਾ ਖਰਾਬ ਹੋ ਜਾਣਾ ਵਾ, ਠੀਕ ਨੀ?
ਆਹੋ।
ਉਹ ਇੰਨਾ ਚੰਗਾ ਵਾ ਵੀ ਜੇ ਤੇ ਉਹਨਾਂ ਨੇ ਪ੍ਰਾਹੁਣੇ ਨੇ ਫੋਨ ਕਰਤਾ ਵਾ, ਤੇ ਜੇ ਉਹ ਨਾ ਸਾਡੇ ਘਰ ਆਉਣੀ ਸੀ ਤੇ ਪੁਲਿਸ ਤੇ ਜਲੂਸ ਸਾਡਾ ਨਿਕਲਣਾ ਸੀ ਵਾਧੂ।
ਆਹੋ, ਚੱਲ ਕੋਈ ਨਹੀਂ, ਮੈਂ ਜਾ ਕੇ ਵੇਖਣਾ ਬਾਕੀ।
ਚੁੱਪ ਕਰ ਜਾ, ਪੜਦੋ ਪੜਦੀ ਚੱਲ ਜਾ।
ਪੈਸੇ ਨਾ ਮੇਰੀ ਜੇਬ 'ਚ ਪਏ ਈ ਓ, ਤੇ ਉੱਥੋਂ ਕੱਢ ਲਾ।
ਠੀਕ ਆ।
ਠੀਕ ਆ, ਰੁਪਈਆ 5000 ਨਾਲ ਲੈ ਜਾ ਤੇ ਪਤਾ ਨਹੀਂ ਰਾਹ 'ਚ ਲੋੜ ਲਾੜ ਨਾ ਪੈ ਜੇ।
ਚਲੋ ਕੋਈ ਨਹੀਂ, ਤੇ ਬਾਕੀ ਮੈਂ ਕੁੜੀ ਨੂੰ ਲੈ ਚੱਲਿਆ ਜੇ।
ਉਹ ਨਾਲ ਨਿੱਕੀ ਲੈ ਜਾ ਨਾਲ, ਆਹੋ, ਉਹਨੂੰ ਇਹ ਨਾ ਛੱਡ ਕੇ ਜਾਵੀਂ ਇੱਥੇ।
ਨਹੀਂ ਨਹੀਂ, ਮੈਂ ਖੜਦਾ।
ਉਹਨੇ ਕਹਿਣਾ ਵਾ ਇੱਥੇ ਛੱਡ ਜਾ ਇਹਨੂੰ, ਮੈਂ ਨਹੀਂ ਘਲਾਉਣੀ, ਆਊਂ ਕਰ ਬਾਬਾ, ਨਾ ਨਾ।
ਨਹੀਂ ਨਹੀਂ, ਤੁਸੀਂ ਹਲੇ ਕਿੰਨਾ ਗੱਲ ਨਾ ਕਰਿਓ।
ਨਾ ਨਾ।
ਜਦੋਂ ਮੈਂ ਜਾਊਂਗਾ ਬਾਅਦ ਚ
ਪੰਗਾ ਪਾਉਣਾ ਵਾ ਇੱਥੇ, ਤੇਰਾ ਦਿਮਾਗ ਖਰਾਬ ਆ।
ਠੀਕ ਆ।
ਉਹ ਚੱਲ ਯਾਰ, ਘਰ ਵਸਦੇ ਹੀ ਚੰਗੇ ਆ, ਹੈਂ। ਕਿੰਨੇ ਕੁ ਦਿਨ ਵਿਚਾਰੀ ਨੇ ਉੱਥੇ ਬਹਿ ਰਹਿਣਾ ਵਾ, ਅਖੀਰੀ ਆਉਣਾ ਤੇ ਆਪਣੇ ਘਰੇ ਹੀ ਆ, ਅੱਜ ਨਹੀਂ ਤੇ ਕੱਲ ਨੂੰ ਸਹੀ, ਹੈਂ। ਇਹਨਾਂ ਦੀ ਮਾਂ ਦਾ ਹੋ ਗਿਆ ਦਿਮਾਗ ਖਰਾਬ। ਕੋਈ ਨਹੀਂ, ਕਰਨਾ ਸਿੱਧੀ ਉਹਨੂੰ, ਆ ਲੈਣ ਦੇ ਜੀ। ਹੁਣ ਇਹਨੇ ਗੱਲ ਕੀਤੀ ਨਾ, ਕਾਲੀ ਕੂਲੀ ਕਿਹਾ ਉਹਨੂੰ, ਇਹਦੇ ਮੁੱਕੀਆਂ ਚਾਰ ਰਕਾ ਮਾਰਨੀਆਂ ਪੈਣੀਆਂ ਵਾ।
ਮੰਮੀ।
ਹਾਂ ਪੁੱਤ, ਦੱਸ।
ਮੈਂ ਨਾ ਕੀਤਾ ਸੀ ਸਨੀ ਨੂੰ ਫੋਨ।
ਤੇ ਕੀ ਆਂਦਾ ਸੀ?
ਤੇ ਕਹਿੰਦਾ ਕੋਈ ਨਹੀਂ, ਮੈਂ ਕਰਨਾ ਡੈਡੀ ਨਾਲ ਗੱਲ।
ਹਾਂ।
ਮੈਂ ਤੇ ਕਿਹਾ ਵੀ ਡੈਡੀ ਕਹਿੰਦੇ ਸੀ ਵੀ ਡੈਡੀ ਨੂੰ ਵੀ ਲੈ ਆਇਓ ਨਾਲ।
ਅੱਛਾ ਅੱਛਾ।
ਤੇ ਕਹਿੰਦੇ ਮੈਂ ਕਰਨਾ ਡੈਡੀ ਨਾਲ ਗੱਲ ਵੀ ਕੀ ਆਂਦੇ ਨੇ, ਤੇ ਮੈਂ ਤੇ ਫਿਰ ਆਊਂਗਾ।
ਤੇ ਗੱਲ ਸੁਣ ਮੇਰੀ, ਤੇ ਕੁੜੀ ਵੱਲੋਂ ਵੀ ਕਹਿ ਦੇਣਾ ਸੀ ਪੁੱਤ।
ਵੇਖੋ ਹੁਣ ਲਿਆਉਂਦੇ ਆ ਕਿ ਨਹੀਂ।
ਹਾਂ।
ਕਿਹਾ ਤੇ ਹੈਗਾ ਸੀਗਾ।
ਅੱਛਾ। ਚੱਲ ਮੈਂ ਆਨੀ ਆ ਪੁੱਤ, ਕੁੜੀ ਨਿੱਕੀ ਜੀ ਵੀ ਨਾਲ ਆਊਗੀ, ਹੋ ਸਕਦਾ ਉਹ ਨਿਆਣੀ ਜਿੱਦ ਕਰੇ ਮੈਂ ਮੰਮੀ ਨੂੰ ਨਾਲ ਖੜਨਾ, ਤੇ ਕੋਈ ਨਾ ਕੋਈ ਗੱਲ ਸਾਡੀ ਵੱਲ ਚ ਆ ਹੀ ਜਾਏ ਪੁੱਤ। ਪੁੱਤ ਵੇਖੀਂ, ਤੈਨੂੰ ਮਿਲ ਕੇ ਨਾ ਤੇ ਤੇਰੀ ਧੀ ਨੇ ਕਿੰਨੀ ਖੁਸ਼ ਹੋਣਾ ਵਾ।
ਮੰਮੀ, ਮੇਰਾ ਵੀ ਜੀ ਕਰਦਾ ਵਾ, ਪਰ ਮੈਂ ਹੁਣ ਕੀ ਕਰਾਂ? ਜੇ ਉਦਣ ਕਿਤੇ ਨਾ ਸਕੂਲ ਗਈ ਹੁੰਦੀ ਨਾ, ਮੈਂ ਇਹਨੂੰ ਨਾਲ ਲੈ ਹੀ ਆਉਣਾ ਸੀ।
ਚੱਲ ਪੁੱਤ, ਜਿਹੜਾ ਵੇਲਾ ਲੰਘ ਗਿਆ ਨਾ, ਬਾਰ-ਬਾਰ ਉਹਨੂੰ ਨਾ ਸੋਚ। ਕੋਈ ਨਹੀਂ, ਵੇਖੀਂ ਪਰਮਾਤਮਾ ਨੇ ਤੇਰੀ ਬਥੇਰੀ ਸੁਣਨੀ ਆ, ਠੀਕ ਆ?
ਤੁਹਾਨੂੰ ਕੀ ਪਤਾ ਮੈਂ ਕਿੱਦਾਂ ਰਹਿਣ ਡਈ ਆ ਉਹਦੇ ਬਿਨਾਂ।
ਪੁੱਤ ਮੈਂ ਸਮਝਦੀ ਆ, ਇੱਕ ਮਾਂ ਹੋਵੇ ਤੇ ਭਲਾ ਨਿਆਣਾ ਅੱਖਾਂ ਤੋਂ ਪਰੋਖਾ ਹੋਏ ਤੇ ਪਤਾ ਉਹਨੂੰ ਹੀ ਹੁੰਦਾ ਹੈ ਜਿਹੜੀ ਮਾਂ ਹੀ ਹੁੰਦੀ ਹੈ, ਹੈਂ। ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ ਪੁੱਤ, ਵੇਖੀਂ ਤੇ ਸਹੀ, ਉਹ ਪਰਮਾਤਮਾ ਵਾ, ਉਹ ਸਾਰਿਆਂ ਦਾ ਸਾਥ ਦਿੰਦਾ ਵਾ। ਅਸੀਂ ਤੇ ਆਪੋ ਆਪਣਾ ਸੋਚਦੇ ਆ, ਉਹਨੂੰ ਸਾਰਿਆਂ ਦਾ ਫਿਕਰ ਹੁੰਦਾ ਵਾ, ਠੀਕ ਆ?
ਠੀਕ ਆ।
ਤੇ ਚੱਲ ਕੋਈ ਗੱਲ ਨਹੀਂ, ਫਿਰ ਤੂੰ ਕੋਈ ਕਰ ਲਾ ਕੰਮ ਕਰ, ਤੇ ਮੈਂ ਵੀ ਆ ਡੱਬੇ ਡਈ ਹਾਂ ਸਾਫ਼ ਕਰਨ ਤੇ ਚੱਲ ਕਰ ਲੈਨੀ ਆ।
ਚਲੋ ਕਰ ਲਓ।
ਆ ਮੈਂ ਸਾਰੇ ਲਾਹ ਕੇ ਤੇ ਇੱਕ ਵਾਰੀ ਧੋ ਲੈਨੀ ਆ।
ਪਾਪਾ, ਦੱਸੋ ਤੁਸੀਂ ਚੱਲੇ ਕਿੱਥੇ ਆ?
ਚੁੱਪ ਕਰ ਜਾ ਮੇਰਾ ਪੁੱਤ, ਤੇਰੀ ਮੰਮਾ ਕੋਲ ਚੱਲੇ ਆ।
ਸੱਚੀ?
ਆਹੋ, ਤੇ ਤੂੰ ਮੇਰਾ ਪੁੱਤ ਦੱਸੀਂ ਨਾ ਕਿਸੇ ਨੂੰ, ਚੰਗਾ? ਆਹੋ, ਬਹਿ ਇੱਥੇ।
ਚੰਗਾ ਹੋਇਆ ਅੱਜ ਐਤਵਾਰ ਆ, ਨਹੀਂ ਤਾਂ ਦੀਪ ਨੂੰ ਸਕੂਲ ਭੇਜ ਦੇਣਾ।
ਪੁੱਤ, ਤੇਰੀ ਮੰਮਾ ਨੇ ਫੋਨ ਕੀਤਾ ਵਾ ਤੇ ਕਹਿਣ ਡਈ ਵੀ ਰੋਜ਼ ਨੂੰ ਲੈ ਕੇ ਆਓ। ਚੰਗਾ, ਤੇ ਕਿਸੇ ਨੂੰ ਦੱਸੀਂ ਨਾ ਮੇਰਾ ਪੁੱਤ ਤੂੰ। ਆਪਾਂ ਚੁੱਪ ਕਰਕੇ ਤੇ ਚੱਲ ਜਾਣਾ ਹੁਣੇ।
ਪਾਪਾ, ਹੌਲੀ ਕਰੋ, ਹੁਣ ਪੀੜ ਹੋ ਰਹੀ, ਮੈਂ ਦਾਦੀ ਕੋਲ ਨਾ ਜਾਵਾਂ।
ਉਹ ਚੁੱਪ ਕਰ ਜਾ, ਦਾਦੀ ਕੋਲ ਨਾ ਜਾਈਂ। ਤੇ ਦਾਦੀ ਕੋਲ ਗਈ ਤੇ ਫਿਰ ਦਾਦੀ ਨੇ ਤੈਨੂੰ ਜਾਣ ਨਹੀਂ ਦੇਣਾ। ਉਹਨੇ ਪੁੱਛਣਾ ਤੈਨੂੰ ਵੀ ਕਿੱਥੇ ਜਾਣਾ ਵਾ। ਚੰਗਾ? ਤੇ ਪੁੱਤ ਮੈਂ ਕਿਹੜਾ ਨਾਲੇ ਸਿਰ ਵਾਹੁੰਦਾ ਰਿਹਾ ਅੱਗੇ ਤੇਰਾ, ਮੈਨੂੰ ਕਿਹੜਾ ਵਾਹੁਣਾ ਆਉਂਦਾ ਵਾ, ਮੰਮਾ ਹੀ ਵਾਹੁੰਦੀ ਆ।
ਇੱਕ ਤੇ ਨਾ ਪਵਾੜਾ ਖਾਨਾ, ਸਾਰਾ ਕੰਮ ਹੁਣ ਮੈਨੂੰ ਹੀ ਕਰਨਾ ਪੈਂਦਾ। ਉਹ ਕਾਲੋ ਜੀ ਦਾ ਵਾਹਵਾ ਸੁੱਖ ਹੀਗਾ, ਚੱਲ ਕੋਈ ਗੱਲ ਤੇ ਨਹੀਂ ਕਰਦੀ, ਚੁੱਪ ਕਰਕੇ ਕੰਮ ਤੇ ਕਰੀ ਜਾਂਦੀ ਹੁੰਦੀ ਸੀ। ਨਵ ਦੀ ਤੇ ਜ਼ੁਬਾਨ ਹੀ ਬੜੀ ਲੰਮੀ ਆ ਤੇ ਕੋਈ ਕੰਮ ਕਹਿ ਦੋ ਮੌਤ ਹੀ ਪੈ ਜਾਂਦੀ ਐ ਇਹਨੂੰ। ਪਤਾ ਨਹੀਂ ਕਿੱਦਾਂ ਦੀ ਐ ਇਹ। ਸਾਰਾ ਦਿਨ ਬਸ ਇਹੋ ਹੀ ਆ ਕਿ ਸੱਸ ਮੇਰੀ ਕੰਮ ਕਰਦੀ ਰਵੇ ਤੇ ਮੈਂ ਆਰਾਮ ਨਾਲ ਟੌਰ ਕੱਢ ਕੇ ਫਿਰਦੀ ਰਵਾਂ।
ਇਹ ਕਿੱਥੇ ਚੱਲੇ ਆ? ਬੜੇ ਤਿਆਰ ਹੋਣ ਡੇ ਆ। ਮੰਮੀ ਨੂੰ ਜਾ ਕੇ ਪੁੱਛਣੀ ਆ, ਮੰਮੀ ਇਹ ਕਿੱਥੇ ਚੱਲੇ ਭਲਾ? ਜੇ ਮੈਂ ਇਹਨੂੰ ਪੁੱਛਿਆ ਤੇ ਇਹਨੇ ਤੇ ਮੇਰੇ ਗਲ ਪੈ ਜਾਣਾ ਵਾ। ਅੱਗੇ ਬੋਲਦਾ ਨਹੀਂ ਚੰਗਾ ਮੇਰੇ ਨਾਲ। ਮੰਮੀ ਕੀ ਕਰਨ ਡੇ?
ਕਰਨਾ ਕੀ, ਤੜਕਾ ਲਾਉਣ ਡਈ ਆਂ। ਰੋਟੀ
ਉਹ ਨਹੀਂ ਲਾ ਸਕਦੀ ਮਹਾਰਾਣੀ?
ਮਹਾਰਾਣੀ ਜੇ ਇੰਨੇ ਜੋਗੀ ਹੋਵੇ ਤੇ ਘਾਟਾ ਕਾਹਦਾ ਵਾ? ਗੰਢੇ ਤੇਰੇ ਗਾੜੀ ਸੁੱਟ ਗਈ ਸੀਗੀ ਤੇ ਹੁਣ ਤੜਕਾ ਮੈਨੂੰ ਲਾਉਣਾ ਪੈਣ ਡਿਆ ਵਾ।
ਤੇ ਤੁਸੀਂ ਕਹਿਣਾ ਸੀ ਨਾ ਜਾ ਕੇ।
ਨਹੀਂ, ਮੈਂ ਕੀ ਕਵਾਂ, ਅੰਤਰਾ ਰੋਜ਼ ਦਾ ਕਲੇਸ਼। ਹਾਂ।
ਚੱਲ ਛੱਡ ਮੰਮੀ, ਉਹ ਸਨੀ ਵੀਰ ਹੁਣੀ ਕਿੱਥੇ ਚੱਲੇ ਆ?
ਸਨੀ ਚੱਲਿਆ ਵਾ?
ਆਹੋ, ਉਹ ਕੁੜੀ ਦਾ ਸਿਰ ਵਾਹੁਣ ਡਿਆ ਸੀ।
ਕੁੜੀ ਦਾ ਸਿਰ? ਨਹੀਂ, ਇਹ ਕਿੱਥੇ ਚੱਲਿਆ ਵਾ?
ਮੈਨੂੰ ਪਤਾ ਹੁੰਦਾ ਤੇ ਤੁਹਾਨੂੰ ਕਿਉਂ ਪੁੱਛਦੀ ਮੈਂ? ਜੇ ਮੈਂ ਉਹਨੂੰ ਪੁੱਛਿਆ ਤੇ ਤੈਨੂੰ ਪਤਾ ਹੀ ਹੈ ਬੋਲਦਾ ਕਿੱਦਾਂ ਵਾ।
ਹਾਏ ਹਾਏ, ਨਾ ਕਿਸੇ ਨੂੰ ਪੁੱਛਿਆ ਨਾ ਕਿਸੇ ਨੂੰ ਦੱਸਿਆ, ਇਹ ਕਿੱਧਰ ਤੁਰ ਚੱਲਿਆ ਵਾ?
ਕੀ ਪਤਾ, ਉਹਨੇ ਕੁੜੀ ਨੂੰ ਨਵਾਂ ਹੀ ਸੂਟ ਪਾਇਆ ਸੀ ਉਹਨੇ, ਉਹਦਾ ਸਿਰ ਵਾਹੁਣ ਡਿਆ ਹੁਣ।
ਚੱਲ ਏਦਾਂ ਕਰ, ਆ ਲੈ ਫੜ, ਤੂੰ ਲਾ ਤੜਕਾ ਤੇ ਮੈਂ ਜਾ ਕੇ ਵੇਹਨੀ ਆ ਤੇ ਲੈਨੀ ਇਹਦੀ ਖਬਰ ਵੀ ਚੱਲਿਆ ਕਿੱਥੇ ਆ।
ਜਾਓ।
ਠੀਕ ਵਾ ਨਾ? ਆ ਵੇਖੀ ਹੁਣ ਸੜ ਨਾ ਜਾਏ।
ਚੰਗਾ।
ਉਹ ਪੁੱਤ, ਰਾਹ 'ਚ ਨਹੀਂ ਖਲੋਣਾ ਹੁਣ, ਉੱਥੇ ਨਾਨੀ ਤੇਰੀ ਨੇ ਬੜੀਆਂ ਚੀਜ਼ਾਂ ਲਈਆਂ ਤੇਰੇ ਵਾਸਤੇ, ਠੀਕ ਆ? ਤੂੰ ਚੁੱਪ ਕਰ ਜਾ ਬਸ ਹੁਣ, ਉੱਠ।
ਹੈਂ ਵੇ, ਮੈਨੂੰ ਇੱਕ ਗੱਲ ਦੱਸ, ਇਹਨੂੰ ਵੀ ਬੜਾ ਤਿਆਰ ਕੀਤਾ ਵਾ, ਹੈਂ, ਨਵੇਂ ਕੱਪੜੇ ਪਾ ਲਏ ਆ ਤੇ ਤੂੰ ਵੀ ਬੜੀ ਤਿਆਰੀ ਖਿੱਚੀ, ਚੱਲਿਆ ਕਿੱਧਰ ਨੂੰ ਆ?
ਕਿਉਂ, ਜ਼ਰੂਰੀ ਆ ਦੱਸਣਾ?
ਕਿਉਂ, ਦੱਸਣਾ ਜ਼ਰੂਰੀ ਕਿਉਂ ਨਹੀਂ ਆ?
ਕਿਉਂ ਦੱਸਾਂ? ਮਤਲਬ ਕਿੱਥੇ ਚੱਲੇ ਹੋ?
ਮੈਂ ਮਾਂ ਵਾਂ ਤੇਰੀ, ਨਖੱਤਿਆ, ਸ਼ਰਮ ਨੂੰ ਹੱਥ ਮਾਰ।
ਹੁਣ ਭੁੱਲ ਜਾਓ ਵੀ ਮੈਂ ਤੁਹਾਨੂੰ ਦੱਸ ਕੇ ਜਾਊਂਗਾ ਜਿੱਥੇ ਜਾਣਾ ਵਾ।
ਕਿਉਂ ਭੁੱਲ
ਜਿੱਥੇ ਮੇਰਾ ਜੀ ਕਰੂਗਾ ਮੈਂ ਉੱਥੇ ਹੀ ਜਾਊਂਗਾ।
ਕੋਈ ਗੱਲ ਨਹੀਂ।
ਆਹੋ।
ਤੇਰੇ ਜਿਹੜੇ ਪਰ ਨਿਕਲੇ ਆ ਨਾ।
ਕੋਈ ਨਹੀਂ, ਏਦਾਂ ਹੀ ਨਿਕਲੇ ਹੁਣ ਮੇਰੇ ਵੀ।
ਵੇਖ ਜ਼ੁਬਾਨ ਇਹਦੀ, ਹੈਂ?
ਚੱਲ ਪੁੱਤ।
ਕੰਟਰੋਲ ਹੀ ਹੈ ਨਹੀਂ। ਕਿੱਥੇ ਚੱਲੀਏ? ਚੱਲ ਨੀ ਇੱਧਰ ਆ, ਤੂੰ ਦੱਸ ਕਿੱਥੇ ਚੱਲੇ ਜੇ?
ਓਏ ਅਸੀਂ ਸ਼ਹਿਰ ਚੱਲੇ ਆ, ਸਕੂਲ ਬੈਗ ਉਹਦਾ ਪਾਟਾ ਵਾ, ਉਹ ਲੈਣ ਚੱਲਿਆ ਵਾ।
ਉਹ ਤੇ ਮੰਮਾ ਕੁਛ ਕਹਿਣ ਲੱਗਾ ਸੀ ਤੇ ਤੂੰ ਉਹਦੇ ਮੂੰਹ ਤੇ ਹੱਥ ਰੱਖਤਾ ਵਾ।
ਓਏ ਓਦਾਂ ਹੀ ਨਿਆਣੀ ਆ, ਉਹਨੂੰ ਕੀ ਪਤਾ ਕੀ ਕਹਿ ਦੇਣਾ ਮੂੰਹ 'ਚ।
ਉਹਨੇ ਕਹਿ ਦੇਣਾ ਮੂੰਹ 'ਚੋਂ, ਜਿਹੜਾ ਤੂੰ ਚੋਰੀਆਂ ਕਮਾਉਣ ਡਿਆ ਨਾ, ਮੇਰੇ ਕੋਲ ਪਛਤਾਵੇਂਗਾ।
ਉਹ ਹੋਰ ਇਹ ਤੋਂ ਵੱਧ ਕੀ ਪਛਤਾਉਣਾ ਵਾ?
ਹੁਣ ਇਹ ਕਿੰਨਾ ਕੁ ਹੋ ਗਿਆ ਵਾ ਤੇ ਹੁਣ ਇਹ ਕੋਈ ਪਛਤਾਉਣ ਨੂੰ ਰਹਿੰਦਾ ਵਾ ਮੇਰੇ ਕੋਲ?
ਕੀ ਹੋ ਗਿਆ ਵਾ?
ਆਹੋ, ਤੁਹਾਨੂੰ ਪਤਾ ਨਹੀਂ ਕੋ ਕੀ ਹੋ ਗਿਆ ਵਾ।
ਆਪਣੀ ਮਰਜ਼ੀ ਨਾਲ ਗਈ ਆ, ਅਸੀਂ ਕੱਢੀ ਨਹੀਂ ਗੀ ਧੱਕੇ ਮਾਰ ਕੇ।
ਤੇ ਬਸ ਫਿਰ ਹੁਣ ਤੁਸੀਂ ਮੇਰੇ ਮਗਰ ਨਾ ਰਹੋ ਵੀ ਮੈਂ ਕਿੱਥੇ ਚੱਲਿਆ, ਕਿੱਥੇ ਆਉਣ ਡਿਆ। ਮੇਰਾ ਜਿੱਥੇ ਜੀ ਕਰੂਗਾ ਮੈਂ ਉੱਥੇ ਜਾਊਂਗਾ ਤੇ ਜਿੱਥੇ ਜੀ ਕਰੂ ਮੈਂ ਆਊਂਗਾ।
ਇੱਧਰ ਆ ਜਰਾ ਕਿ ਤੇਰਾ ਮੈਂ ਜੀ ਕਰਾਵਾਂ, ਹੈਂ? ਇਹਨੂੰ ਨਹੀਂ ਨਾਲ ਖੜਨਾ, ਤੂੰ ਜਾ ਜਿੱਥੇ ਜਾਣਾ।
ਕਿਉਂ, ਇਹਨੇ ਕਿਉਂ ਨਹੀਂ ਨਾਲ ਖੜਨਾ? ਤੁਹਾਡੇ ਉੱਥੇ ਮੈਂ ਸੜ ਜਾ ਵੀ ਚਪੇੜਾਂ ਮਾਰਦੇ ਰਹੋ ਮਗਰੇ ਦੇ।
ਨਾ, ਬੜੀਆਂ ਚਪੇੜਾਂ ਮਾਰਦੇ ਅਸੀਂ ਤੇ ਸਜਾਇਆ ਮੂੰਹ ਦਾ ਮਾਰ ਮਾਰ ਕੇ।
ਮਾਰਦੇ ਹੀ ਹੋ, ਘੱਟ ਕਰਦੇ ਹੋ ਤੁਸੀਂ।
ਮੇਰੀ ਗੱਲ ਸੁਣ ਲੈ।
ਹਾਂ।
ਹੁਣ ਮੋਟਰਸਾਈਕਲ ਤੇ ਜਾਵੇਂਗਾ, ਹਵਾ ਪਊਗੀ ਉਹਨੂੰ।
ਕਿਤੇ ਨਹੀਂ ਪੈਂਦੀ ਹਵਾ।
ਫੇਰ ਬਿਮਾਰ ਹੋ ਗਈ ਨਾ।
ਨਹੀਂ ਪੈਂਦੀ, ਮੈਂ ਮਗਰ ਬਹਾ ਕੇ ਲੈ ਜਾਣਾ।
ਸਿਆਪਾ ਸਾਡੇ ਭਾ ਦਾ, ਇੱਧਰ ਕਰ।
ਤੁਹਾਡੇ ਭਾ ਦਾ ਸਿਆਪਾ ਵਾ, ਸਾਰੇ ਸਿਆਪੇ ਤੁਹਾਡੇ ਭਾ ਦੇ ਹੀ ਆ ਕੇ। ਚੱਲ ਪੁੱਤ ਆਪਾਂ ਚੱਲੀਏ।
ਹੱਦ ਹੋ ਗਈ ਆ।
ਕੋਈ ਲੋੜ ਨਹੀਂ ਦੱਸਣ ਦੀ ਇਹਨਾਂ ਨੂੰ ਕਿੱਥੇ
ਜਿਹੜਾ ਨੀ ਕੋਈ ਉਹ ਆਂਦਾ ਬਸ ਮੈਂ ਹੀ ਇਸ ਘਰ ਵਿੱਚ। ਮੈਨੂੰ ਸਮਝ ਨਹੀਂ ਆਈ ਵੀ ਗਏ ਕਿੱਥੇ ਆ। ਬੈਗ ਤੇ ਉਹਦਾ ਚੰਗਾ ਭਲਾ ਵਾ। ਮੁੰਡੇ ਦੇ ਮੂੰਹ ਵਿੱਚੋਂ ਮੰਮਾ ਨਿਕਲਿਆ ਸੀ ਮਾੜਾ ਜਿਹਾ। ਕਿਤੇ ਆਪਣੇ ਸਹੁਰੇ ਤੇ ਨਹੀਂ ਚੱਲਿਆ? ਹੋ ਵੀ ਸਕਦਾ ਸਹੁਰੇ ਚੱਲਿਆ ਹੋਵੇ। ਕਿੱਡਾ ਔਂਤਰਾ ਵਾ, ਕਿਤੇ ਸੱਚ ਬੋਲਦਾ ਹੀ ਨਹੀਂ ਹੈ। ਪਤਾ ਨਹੀਂ ਕੀ ਪੱਟੀ ਚਾੜ੍ਹਦੀ ਕਾਲੀ ਇਹਨੂੰ ਫੋਨ ਤੇ ਵੀ ਸੱਚ ਨਾ ਬੋਲੀਂ ਆਪਣੀ ਮਾਂ ਨਾਲ ਵੀ ਕਿੱਥੇ ਜਾਣਾ ਤੇ ਕਿੱਥੇ ਆਉਣਾ। ਕੋਈ ਨਹੀਂ ਪੁੱਤ, ਪਛਤਾਏਂਗਾ ਵੇਲੇ ਨੂੰ।
ਏਦਾਂ ਕਰਦਾ ਵਾਂ, ਸਰਨ ਨੂੰ ਫੋਨ ਲਾ ਕੇ ਨਾ ਦੱਸ ਹੀ ਦਿੰਦਾ ਵਾਂ ਵੀ ਆਪਾਂ ਆਉਂਦੇ ਆ। ਉਹਨੂੰ ਪਤਾ ਹੋਊਗਾ ਵੀ ਆਉਂਦੇ ਆ। ਹੈਲੋ ਸਰਨ, ਮੈਂ ਕਿਹਾ ਆਉਣ ਡਿਆ ਵਾਂ ਮੈਂ। ਨਹੀਂ ਨਹੀਂ, ਕੱਲਾ ਨਹੀਂ ਆਉਣ ਡਿਆ, ਰੋਜ਼ ਨਾਲ ਹੀ ਆ। ਆਹੋ, ਮੈਂ ਤਾਂ ਹੀ ਮੈਂ ਕਿਹਾ ਚੱਲ ਦੱਸਦਾ ਤੈਨੂੰ ਇੱਕ ਵਾਰੀ ਵੀ ਮੈਂ ਆਉਣ ਡਿਆ ਈ। ਚੱਲ ਠੀਕ ਆ, ਆ ਗਏ ਆਪਾਂ। ਮੰਮੀ ਤੇਰੇ ਨੂੰ ਦੱਸਤਾ ਵਾ ਪੁੱਤ ਵੀ ਆਪਾਂ ਆਉਣ ਡੇ ਆ।
ਮੰਮੀ।
ਹਾਂ ਪੁੱਤ।
ਆਇਆ ਸੀ ਸਨੀ ਦਾ ਫੋਨ, ਕਹਿਣ ਡੇ ਆਉਣ ਡਏ ਆਪਾਂ।
ਕੌਣ ਕੌਣ ਆ, ਪੁੱਛਣਾ ਏ?
ਕੋਈ ਨਹੀਂ, ਕੱਲੇ ਸਨੀ ਆ ਤੇ ਨਾਲ ਰੋਜ਼ ਵਾ।
ਅੱਛਾ, ਤੇ ਤੇਰਾ ਸਹੁਰਾ ਨਹੀਂ ਆਇਆ ਫਿਰ ਨਾਲ?
ਨਹੀਂ, ਉਹ ਨਹੀਂ ਗਿਆ ਏ।
ਚੱਲ ਕੋਈ ਨਹੀਂ, ਜੇ ਉਹ ਨਹੀਂ ਨਾ ਆਇਆ, ਕੋਈ ਨਹੀਂ, ਪ੍ਰਾਹੁਣਾ ਆਏਗਾ, ਨਾਲੇ ਗੱਲਾਂ ਬਾਤਾਂ ਤੋਂ ਪਤਾ ਲੱਗੇਗਾ ਵੀ ਕੀ ਉਹਨਾਂ ਦੇ ਵੀ ਦਿਲ 'ਚ ਵਾ, ਠੀਕ ਆ?
ਠੀਕ ਆ, ਤੇ ਨਾਲੇ ਡੈਡੀ ਕਿੱਥੇ ਆ ਮੰਮੀ?
ਡੈਡੀ ਗਏ ਈ ਬੰਬੀ ਵੱਲ ਨੂੰ ਤੇ ਵੇਖ ਲਾ ਅਜੇ ਤੱਕ ਆਏ ਨੀ ਗੇ। ਫੋਨ ਲਾ, ਉਹਨਾਂ ਨੇ ਕਿਤੇ ਨਾ ਕਿਤੇ ਗੱਲੀਂ ਪੈ ਜਾਣਾ ਈ।
ਚੱਲ ਮੈਂ ਲਾਉਣੀ ਆ ਫੋਨ ਹਨਾ।
ਲਾ।
ਆਏ ਹੁੰਦੇ ਉਹ ਵੀ ਘਰ
ਇਹ ਨਾ ਉਹ ਆ ਜਾਣ ਤੇ ਇਹ ਕਿਤੇ ਗਏ ਆਏ ਹੋਣ ਤੇ ਆਉਣ ਹੀ ਨਾ।
ਠੀਕ ਆ।
ਲੈ ਮੈਂ ਵੀ ਦਵਾ ਦਵ ਨਾ ਵੇਖਾਂ ਕੋਈ।
ਲੈ ਰੋਜ਼, ਆ ਗਏ ਤੇਰੇ ਨਾਨਕੇ। ਉੱਤਰ ਮੇਰਾ ਪੁੱਤ। ਆ ਜਾ।
ਮੰਮਾ। ਮੰਮਾ, ਤੁਸੀਂ ਇਹਨੂੰ ਛੱਡ ਕੇ ਕਿਉਂ ਆਏ?
ਪੁੱਤ, ਤੂੰ ਠੀਕ ਆ? ਚੱਲ ਆ ਬਹਿ ਇੱਥੇ।
ਮੰਮਾ, ਮੇਰਾ ਜੀ ਨਹੀਂ ਲੱਗਦਾ ਤੁਹਾਡੇ ਬਿਨਾਂ, ਹੁਣ ਨਹੀਂ ਮੈਂ ਤੁਹਾਨੂੰ ਛੱਡ ਕੇ ਜਾਣਾ।
ਚੱਲ ਕੋਈ ਨਹੀਂ ਮੇਰਾ ਪੁੱਤ, ਮੈਂ ਵੀ ਨਹੀਂ ਜਾਣ ਦੇਣਾ ਹੁਣ ਤੈਨੂੰ।
ਹੋਰ ਸਰਨ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਆ। ਮੰਮੀ ਹੋਣੀ ਕਿੱਥੇ ਗਏ?
ਮੰਮੀ ਹੁਣੀ ਵੀ ਇੱਥੇ ਹੀ ਆ। ਬਹੋ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ। ਮਿਲ ਲਿਆ ਮੰਮੀ ਨੂੰ? ਹੁਣ ਖੁਸ਼ ਵਾ ਨਾ?
ਹਾਂ, ਮੈਂ ਨਹੀਂ ਹੁਣ ਤੁਹਾਡੇ ਨਾਲ ਰਹਿਣਾ, ਮੈਂ ਇੱਥੇ ਹੀ ਰਹਿਣਾ।
ਕਿਉਂ? ਮੰਮਾ ਨੂੰ ਨਾਲ ਲੈ ਕੇ ਜਾਣਾ ਵਾ ਤੇ ਆਪਾਂ।
ਮੈਂ ਇੱਥੇ ਰਹਿਣਾ, ਉੱਥੇ ਦਾਦੀ ਅੰਮਾ ਲੜਦੀ।
ਲੜਦੀ ਆ? ਚਲ ਹੁਣ ਨਹੀਂ ਲੜਦੀ, ਕੋਈ ਨਹੀਂ। ਠੀਕ ਆ।
ਮੰਮੀ, ਤੁਸੀਂ ਇੱਥੇ ਬੈਠੇ ਹੋ? ਆ ਗਏ ਸਨੀ ਹੁਣੀ।
ਆ ਗਏ ਨੇ?
ਹਾਂ, ਤੁਸੀਂ ਬਹੋ ਤੇ ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਲਿਆ ਫਿਰ।
ਕੁੜੀ ਮੇਰੀ ਦਾ ਵੇ ਕੀ ਹਾਲ ਕੀਤਾ ਵਾ, ਮਾਸਾ ਜਿੰਨਾ ਮੂੰਹ ਹੋਇਆ ਵਾ ਉਹਦਾ। ਹੁਣ ਤਾਂ ਨਹੀਂ ਮੈਂ ਜਾਣ ਦੇਣਾ ਇਹਨੂੰ, ਆਪਣੇ ਕੋਲ ਹੀ ਰੱਖੂੰਗੀ ਇੱਥੇ।
ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਨਾਨੀ ਅੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੇਰੀ ਧੀ। ਹੈਂ, ਹੋਰ ਠੀਕ ਠਾਕ ਮੇਰੀ ਧੀ?
ਹਾਂਜੀ।
ਕਿੱਡੀ ਬੀਬੀ ਆ ਮੇਰੀ ਧੀ, ਹੈਂ। ਹੋਰ ਪੁੱਤ, ਸਾਰੇ ਠੀਕ ਠਾਕ ਮੌਸਮ?
ਹਾਂਜੀ, ਠੀਕ ਠਾਕ ਮੰਮੀ ਜੀ, ਤੁਸੀਂ ਸੁਣਾਓ?
ਚੱਲ ਪੁੱਤ ਵਧੀਆ, ਅਸੀਂ ਵੀ ਠੀਕ ਠਾਕ, ਰਾਜੀ ਬਾਜੀ ਹੈਂ।
ਡੈਡੀ ਕਿੱਥੇ ਗਏ ਆ?
ਡੈਡੀ ਅਜੇ ਬੰਬੀ ਵੱਲ ਨੂੰ ਗਏ ਸੀਗੇ।
ਠੀਕ।
ਤੇ ਆਉਣ ਹੀ ਵਾਲੇ ਨੇ।
ਠੀਕ।
ਹੋਰ ਪੁੱਤ ਤੂੰ ਸੁਣਾ, ਠੀਕ ਆ? ਮੇਰੀ ਧੀ ਠੀਕ ਆ? ਠੀਕ ਆ ਪੁੱਤ, ਠੀਕ, ਇੱਥੇ ਬਹਿ ਜਾ। ਸ਼ਰਨ, ਲਿਆ ਪੁੱਤ ਪਾਣੀ।
ਆ ਲਓ, ਪਾਣੀ ਪੀ ਲਓ।
ਪੁੱਤ, ਪਾਣੀ ਪੀ ਲੈ। ਕਿੱਡੀ ਬੀਬੀ ਮੇਰੀ ਧੀ ਹੈ।
ਰੋਜ਼ ਆ ਜਾ ਤੂੰ ਮੇਰੇ ਨਾਲ। ਚਲਾ, ਮੈਂ ਆਪਣੇ ਪੁੱਤ ਨੂੰ ਚੀਜ਼ੀ ਦਿੰਨੀ ਹੁਣ। ਚਲਾ ਬਹਿ ਮੇਰਾ ਪੁੱਤ। ਮੈਨੂੰ ਦੱਸ, ਦਾਦੀ ਹੁਣੀ ਮਾਰਦੇ ਤੇ ਨਹੀਂ ਹੁੰਦੇ ਮਗਰੋਂ?
ਮਾਰਦੇ ਸੀ।
ਹੈਂ?
ਮਾਰਦੇ।
ਅੱਛਾ, ਤੇ ਤੇਰੇ ਪਾਪਾ ਨਹੀਂ ਕੋ ਕਹਿੰਦੇ ਹੁੰਦੇ?
ਪਾਪਾ ਤਾਂ ਬਾਹਰ ਗਏ ਆ, ਇੱਥੇ ਮਾਰੀ ਚਪੇੜ।
ਕਿੱਡੀ ਔਂਤਰੀ ਬੁੱਢੀ ਆ, ਇਹਨੂੰ ਤਰਸ ਨਹੀਂ ਆਉਂਦਾ ਮਾਸਾ ਜਿੰਨਾ ਵੀ। ਹੈਂ? ਆਹ ਖੂਨ ਤੇ ਤੁਹਾਡਾ ਹੀ ਆ ਇਹ ਵੀ। ਤੇ ਸਕੂਲ ਜਾਣਾ ਨਾ ਮੇਰਾ ਪੁੱਤ?
ਨਾ।
ਕਿਉਂ, ਸਕੂਲ ਕਿਉਂ ਨਹੀਂ ਜਾਂਦਾ? ਓਦਾਂ ਹੀ ਕਿਉਂ?
ਆਪ ਤੇ ਇੱਥੇ ਆ ਗਏ, ਮੈਨੂੰ ਉੱਥੇ ਛੱਡ ਆਏ।
ਤੇ ਬਹੁਤ ਸਕੂਲੇ ਤੇ ਜਾਈਦਾ ਵਾ ਨਾ, ਫਿਰ ਪੜ੍ਹਾਈ ਖਰਾਬ ਹੁੰਦੀ ਆ।
ਚੱਲ ਬਹਿ ਪੁੱਤ, ਮੈਂ ਤੇਰੇ ਡੈਡੀ ਗਏ ਬੰਬੀ ਵੱਲ ਨੂੰ, ਮਾੜੀ ਜਿਹੀ ਝਾਤੀ ਮਾਰ ਆਂ, ਇਹਨਾਂ ਉੱਥੇ ਬੈਠੇ ਰਹਿਣ, ਹੈਂ?
ਠੀਕ ਆ ਜੀ।
ਉਹਨਾਂ ਨੂੰ ਪਤਾ ਨਹੀਂਗਾ ਨਾ ਤੁਹਾਡਾ।
ਕੋਈ ਨਹੀਂ, ਕੋਈ ਨਹੀਂ, ਠੀਕ।
ਚੱਲ ਮੈਂ ਜਾਵਾਂ।
ਮੈਨੂੰ ਤਾਂ ਸ਼ਰਮ ਬੜੀ ਆਉਂਦੀ ਆ। ਫਿਰ ਵੀ ਮੰਮੀ ਚੰਗੀ ਆ, ਜਿੰਨਾ ਗੱਲ ਨਹੀਂ ਕੀਤੀ ਕੋਈ।
ਬਸ ਠੀਕ ਆ, ਜਿੱਥੇ ਜਾਂਦੇ ਆ ਨਾ ਉੱਥੇ ਹੀ ਗੱਲੀਂ ਪੈ ਜਾਂਦੇ, ਕਿਤੇ ਘਰ ਦਾ ਵੀ ਧਿਆਨ ਰੱਖ ਲਿਆ ਕਰੋ।
ਉਹ ਕੋਈ ਕੰਮ ਹੀ ਹੁੰਦਾ ਵਾ, ਐਵੇਂ ਨਹੀਂ ਮੈਂ ਉੱਥੇ ਫਜ਼ੂਲ ਬੈਠਾ।
ਪ੍ਰਾਹੁਣਾ ਆਇਆ ਘਰ, ਆਜੋ ਹੁਣ ਦਵਾ ਦਵ।
ਅੱਛਾ।
ਆਹ।
ਪਿਆ ਲਿਆ ਚਾਹ ਪਾਣੀ?
ਪਾਣੀ ਪਿਆ ਲਿਆ ਵਾ ਤੇ ਚਾਹ ਨਹੀਂ ਹਜੇ ਬਣਾਈ ਹੈਗੀ, ਹਜੇ ਆਇਆ ਹੀ ਆ ਬਸ, ਤੇ ਆਜੋ ਦਵਾ ਦਵ।
ਚੱਲ।
ਮੈਂ ਆਖਿਆ, ਕੋਈ ਗੱਲ ਨਾ ਉਹੋ ਜਿਹੀ ਕਰਿਓ, ਮੈਂ ਕੋਈ ਮਾੜੀ ਚੰਗੀ ਨਹੀਂ ਕੀਤੀ, ਮੈਂ ਕਿਹਾ ਤੁਸੀਂ ਆਪੇ ਹੀ ਗੱਲ ਕਰਿਓ, ਹੈਂ।
ਮੈਨੂੰ ਪਤਾ ਵੀ ਕਿਹੜੇ ਤਰੀਕੇ ਨਾਲ ਗੱਲ ਕਰਨੀ ਆ, ਕੋਈ ਗੱਲ ਨਹੀਂ, ਲੈਨੇ ਆ ਉਹਦਾ ਦਿਲ ਵੀ ਕੀ ਚਾਹੁੰਦਾ ਵਾ ਉਹ।
ਮੈਂ ਕਿਹਾ ਜਵਾਈ ਭਾਈ ਆ, ਚੰਗੇ ਨਹੀਂ ਲੱਗੀਦਾ, ਕੋਈ ਸਾਡੇ ਮੂੰਹੋਂ ਨਾ ਗੱਲ ਨਿਕਲੇ।
ਓਹੋ ਯਾਰ, ਮੈਂ ਸ਼ਦਾਈ ਆ, ਉਹਦੇ ਨਾਲ ਮਾੜੀ ਚੰਗੀ ਗੱਲ ਕਰੂੰਗਾ, ਦੱਸ?
ਪਰ ਚੱਲ।
ਮੈਨੂੰ ਨਹੀਂ ਪਤਾ।
ਉਹ ਫਿਰ ਕੀ ਹੋ ਗਿਆ, ਤੁਸੀਂ ਤੇ ਉੱਚੀ ਬੜਾ ਬੋਲਦੇ ਜੇ।
ਉਹ ਜਾ ਪਰੇ।
ਮੈਂ ਗੱਲ ਹੀ ਦੱਸੀ ਆ।
ਮੈਨੂੰ ਕੀ ਲੋੜ ਪਈ ਉਹਦੇ ਨਾਲ ਮਾੜੀ ਚੰਗੀ ਕਰਨ ਦੀ, ਜਦੋਂ ਅਗਲਾ ਸਾਡੇ ਨਾਲ ਸਹਿਮਤ ਵਾ, ਸਾਡੀ ਕੁੜੀ ਨਾਲ ਸਹਿਮਤ ਵਾ, ਠੀਕ ਆ ਕਿ ਨਹੀਂ? ਤੇ ਉਦਾਂ ਉਹਨੂੰ ਪੁੱਛਨੇ ਆ ਵੀ ਦੱਸ ਹੁਣ ਕੀ ਹੋਣਾ ਚਾਹੀਦਾ, ਤੂੰ ਕੀ ਸੋਚਿਆ ਆਪਣੇ ਬਾਰੇ?
ਬਸ ਜਿਹੜੀ ਵੀ ਗੱਲ ਕਰਨੀ ਸੋਚ ਸਮਝ ਕੇ ਕਰਨੀ ਬਸ।
ਚੱਲ ਕੋਈ ਨਹੀਂ, ਆਓ ਉਹਨੂੰ ਚਾਹ ਪਾਣੀ ਪਿਆਓ ਤੇ ਕੋਈ ਨਹੀਂ, ਫਿਰ ਕਰਦੇ ਆ ਉਹਦੇ ਨਾਲ ਬਹਿ ਕੇ ਗੱਲ, ਠੀਕ ਆ ਕਿ ਨਹੀਂ?
ਆ ਜਾਓ।
ਉਹ ਕਿਹੜਾ ਬੇਗਾਨਾ ਵਾ, ਸਾਡਾ ਆਪਣਾ ਹੀ ਆ। ਮੇਰੀ ਗੱਲ ਸੁਣ, ਤੁਸੀਂ ਮੈਨੂੰ ਫੋਨ ਹੀ ਕਰ ਦਿੰਦੇ ਵੀ ਪ੍ਰਾਹੁਣਾ ਆਇਆ, ਚੱਲ ਮੈਂ ਨਾਲੇ ਆ ਜਾਂਦਾ 10 ਮਿੰਟ ਪਹਿਲਾਂ ਤੇ ਨਾਲੇ ਕੋਈ ਚੀਜ਼ ਚਾਹ ਲਿਆਉਂਦਾ ਚਾਹ ਵਾਸਤੇ।
ਤੇ ਫੋਨ ਕਰਦੇ ਤੇ ਫੋਨ ਲੱਗਣ ਨਹੀਂ ਡਿਆ, ਮੈਂ ਵੀ ਕੀ ਕਰਦੀ। ਕੋਈ ਗੱਲ ਨਹੀਂ, ਬਿਸਕੁਟ ਭੁਜੀਆ ਹੈਗਾ, ਜੇ ਲੋੜ ਪਊਗੀ ਤੇ ਮੋਟਰਸਾਈਕਲ ਤੇ ਜਾ ਕੇ ਨਾਲ ਲੈ ਆਇਓ ਹੋਰ ਚੀਜ਼ ਕੋਈ।
ਚੱਲ ਕੋਈ ਨਹੀਂ, ਮੈਨੂੰ ਮਿਲ ਕੇ ਲੈਣ ਦੇ, ਫਿਰ ਵੇਖ ਲੈਂਦੇ ਆ।
ਆਹੋ ਚਲੋ।
ਕਿੱਥੇ ਬੈਠਾ?
ਹਾਂ, ਡਰਾਇੰਗ ਰੂਮ 'ਚ ਬੈਠੀ।
ਓ ਬੱਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੰਨੀ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਆਪਣੇ।
ਹਾਂਜੀ।
ਅਜੇ ਤੁਰਿਆ ਆਉਣ ਡਿਆ ਵਾ?
ਹਾਂਜੀ, ਹਲੇ ਆਏ ਹੀ ਆ।
ਆ ਜਾ, ਇੱਧਰ ਆ ਜਾ। ਹੋਰ ਸੁਣਾ, ਪਿੰਡ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾ, ਫਸਲਬਾੜੀ ਠੀਕ ਹੈ ਸਾਰੀ?
ਹਾਂਜੀ, ਠੀਕ ਆ, ਪਾਤੀ ਖਾਦ।
ਅੱਛਾ।
ਹਾਂਜੀ।
ਚੱਲ ਵਧੀਆ, ਪਾਣੀ ਪੂਣੀ ਲਾਤੇ ਫਿਰ, ਹੈਂ?
ਹਾਂਜੀ।
ਠੀਕ ਆ, ਠੀਕ ਆ। ਹੋਰ ਕੋਈ ਨਵੀਂ ਤਾਜ਼ੀ?
ਬਸ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਵਾ?
ਬਸ ਆਪਣਾ ਟਾਈਮ ਪਾਸ ਹੋਈ ਜਾਂਦਾ ਵਾ, ਲੰਘਦੇ ਜਾਂਦੇ ਦਿਨ, ਮਹਾਰਾਜ ਦਾ ਸ਼ੁਕਰ ਆ।
ਹਾਂਜੀ, ਚਲੋ ਚਾਹੀਦਾ।
ਜਿਹੜਾ ਦਿਨ ਲੰਘ ਜੇ ਉਹੀ ਚੰਗਾ।
ਹਾਂਜੀ, ਹਾਂਜੀ।
ਠੀਕ ਆ ਨਾ?
ਹਾਂਜੀ।
ਰੋਜ਼ ਨਹੀਂ ਆਈ, ਕੱਲਾ ਆਇਆ?
ਨਹੀਂ, ਆਈ ਆ ਰੋਜ਼, ਉਹ ਮਾਂ ਆਪਣੀ ਨਾਲ ਚਲ ਗਈ ਹਲੇ ਰਸੋਈ 'ਚ।
ਅੱਛਾ।
ਹਾਂਜੀ।
ਠੀਕ ਆ, ਠੀਕ ਆ।
ਤੇ ਬਾਕੀ ਡੈਡੀ ਜੀ, ਆਹ ਵੇਖੋ, ਮੈਂ ਜੋੜੇ ਹੱਥ, ਇਹ ਆ ਵੀ ਗਲਤੀ ਹੋਈ ਆ, ਪਰ ਇਹ ਆ ਵੀ ਗਲਤੀ ਤੇ ਸਾਡੀ ਮੰਮੀ ਦੀ ਆ।
ਹੂੰ ਹੂੰ
ਤੇ ਬਾਕੀ ਇਹ ਆ ਵੀ ਮੈਂ ਸਰਨ ਦੇ ਨਾਲ ਵਾਂ, ਤੇ ਮੈਂ ਤੇ ਉਦੋਂ ਵੀ ਇਹਨੂੰ ਕਿਹਾ ਸੀਗਾ ਵੀ ਚੱਲ ਜੇ ਤੈਨੂੰ ਗੁੱਸਾ ਵਾ ਤੇ ਮੈਂ ਤੈਨੂੰ ਛੱਡ ਆਉਣਾ ਵਾ।
ਹੂੰ ਹੂੰ
ਪਰ ਇਹ ਜ਼ਿਆਦਾ ਹੀ ਕਲਪ ਗਈ ਸੀਗੀ ਵੀ ਇਹ ਮੇਰੀ ਵੀ ਨਹੀਂ ਸੁਣਦੀ।
ਵੇਖੋ, ਮੈਂ ਤੇ ਇਹ ਕਹਿਣਾ ਵੀ ਜੋ ਵੀ ਹੋਇਆ ਨਾ, ਹੋਇਆ ਤਾਂ ਬਹੁਤ ਮਾੜਾ, ਇਹ ਕੰਮ ਨਹੀਂ ਹੋਣਾ ਚਾਹੀਦਾ, ਪਰ ਹੁਣ ਇਹ ਆ ਵੀ ਗਾਂਹ ਕੀ ਹੋਣਾ ਚਾਹੀਦਾ।
ਪਤਾ ਨਹੀਂ ਕੀ ਕਰਦੇ ਫਿਰਦੇ ਆ, ਦਿਨੇ ਦੁਪਹਿਰੇ ਬੂਹੇ ਮਾਰ ਛੱਡਦੇ ਆ।
ਆ ਗਈ, ਆ ਗਈ, ਇੱਕ ਮਿੰਟ।
ਉਹ ਬੂਹਾ ਤਾਂ ਖੋਲਦੇ ਕਰੋ ਟਾਈਮ ਨਾਲ।
ਹਾਏ, ਖੋਲ ਤਾਂ ਦਿੱਤਾ ਵਾ।
ਦਿਨੇ ਦੁਪਹਿਰੇ ਚੋਰ ਪੈ ਚੱਲੇ ਤੁਹਾਨੂੰ ਸਾਰੇ ਟੱਬਰ ਨੂੰ।
ਐਵੇਂ ਕੁੱਤੇ ਵੜ ਜਾਂਦੇ ਆ। ਤੁਸੀਂ ਕਿੱਥੇ ਗਏ ਸੀ ਅੱਜ?
ਉਹ ਮੈਂ ਇੱਥੇ ਗਿਆ ਯਾਰ ਹਰਚੋਵਾਲ ਨੂੰ।
ਅੱਛਾ।
ਆਹ।
ਤੇ ਮੇਰੀ ਗੱਲ ਸੁਣੋ।
ਹੈਂ?
ਆ ਸਨੀ ਕਿੱਧਰ ਗਿਆ ਵਾ ਅੱਜ? ਮੈਂ ਪੁੱਛਿਆ ਸੀਗਾ ਤੇ ਮੈਨੂੰ ਦੱਸਿਆ ਹੀ ਕੁਛ ਨਹੀਂ, ਟਾਲ ਮਟੋਲ ਜਿਹਾ ਕਰ ਗਿਆ ਤੇ ਗੜੀਆਂ ਬੱਤੀ ਬੱਤੀ ਗੱਲਾਂ ਸੁਣਾ ਗਿਆ।
ਉਹ ਜਾਣਾ ਉਹਨੇ ਕਿੱਥੇ ਸੀ, ਉਹ ਨਿੱਕੀ ਜੀ ਕੁੜੀ ਰੋਣ ਡਈ ਸੀ, ਕਹਿੰਦੀ ਮੰਮਾ ਨੂੰ ਮਿਲਣਾ ਵਾ।
ਅੱਛਾ।
ਆਹੋ।
ਤੇ ਇਹਦਾ ਮਤਲਬ ਆਪਣੇ ਸਹੁਰੇ ਗਿਆ ਵਾ?
ਤੇ ਆਹੋ, ਫਿਰ ਉੱਥੇ ਜਾਣਾ ਸੀ, ਹੋਰ ਕਿੱਥੇ ਜਾਣਾ ਸੀ?
ਵੇਖ ਲਓ ਕਿੱਡਾ ਚਲਾਕ ਵਾ। ਹੈ, ਮੈਂ ਪੁੱਛਿਆ ਨਾ ਤੇ ਮੈਨੂੰ ਆਂਦਾ ਇਹ ਕੁੜੀ ਦਾ ਬੈਗ ਪਾਟਾ ਵਾ, ਮੈਂ ਤਾਂ ਉਹਦਾ ਬੈਗ ਲੈਣ ਚੱਲਿਆ, ਤੇ ਨਾਲੇ ਮੈਂ ਜ਼ਰੂਰੀ ਨਹੀਂ ਸਮਝਦਾ ਤੁਹਾਨੂੰ ਦੱਸਣਾ। ਹੈ, ਐਡੀ ਲੰਮੀ ਜ਼ਬਾਨ ਕੱਢਦਾ ਵਾ, ਕੋਈ ਸ਼ਰਮ ਨੂੰ ਹੱਥ ਮਾਰੇ। ਹੁਣ ਉੱਥੇ ਕੀ ਲੈਣ ਗਿਆ ਵਾ? ਥੱਲੇ ਲੱਗਣ ਗਿਆ ਸੱਸ ਸਹੁਰੇ ਦੇ?
ਉਹ ਮੇਰੀ ਗੱਲ ਸੁਣ ਲੈ, ਬਹੁਤੀ ਰੌਲੀ ਨਾ ਪਾ। ਅੱਗੇ ਪਿੰਡ 'ਚ ਅੱਗੇ ਪਿੰਡ 'ਚ ਪੂਰੀ ਥੂ ਥੂ ਹੋਣ ਡਈ ਆ।
ਰੌਲੀ ਕਿਉਂ ਨਾ ਪਾਵਾਂ? ਐਵੇਂ ਹੋਣੀ ਥੂ ਥੂ? ਆਪਣੀ ਮਰਜ਼ੀ ਨਾਲ ਗਈ ਆ, ਧੱਕੇ ਦੇ ਕੇ ਨਹੀਂ ਕੱਢੀ ਆਪਾਂ।
ਮਰਜ਼ੀ ਨਾਲ ਗਈ ਇੱਥੇ।
ਗੱਲਾਂ ਕਰਦੇ ਫਿਰਦੇ ਆ।
ਧੱਕੇ ਦੇ ਕੇ ਕੱਢੀ ਆ। ਲੋਕਾਂ ਨੂੰ ਲੋਕੀ ਅੰਨੇ ਆ। ਹੈ, ਜਦੋਂ ਇੱਥੇ ਤੁਸੀਂ ਲੜਦੀਆਂ ਜੇ, ਉਹ ਤੀਜੇ ਘਰ ਤੱਕ ਜਾਂਦੀ ਲੜਾਈ ਦੀ ਆਵਾਜ਼।
ਐਵੇਂ ਨਹੀਂ ਜਾਂਦੀ ਆਵਾਜ਼, ਤੁਸੀਂ ਤੇ ਜਾਣ ਕੇ ਰੌਲਾ ਪਾਉਣ ਡੈ ਪੈਂਦੇ ਜੇ। ਪਰ ਆਪਣੇ ਮੁੰਡੇ ਦੀ ਕਰਤੂਤ ਵੇਖ ਲਓ, ਚੰਗੀ ਕਰਤੂਤ ਕਰਕੇ ਗਿਆ ਵਾ? ਜੇ ਉੱਥੇ ਦਫਾ ਹੋਣਾ ਸੀ ਤੇ ਮੈਨੂੰ ਦੱਸ ਹੀ ਜਾਂਦਾ।
ਉਹ ਚੱਲ ਜੇ ਨਾਲ ਉਹ ਕੁੜੀ ਗਈ ਆ ਨਾਲ ਨਿੱਕੀ, ਸ਼ਾਇਦ ਨਾਲ ਦੀ ਮਾਂ ਵੀ ਆ ਜੇ ਭਾਵੇਂ।
ਆਹੋ, ਉਹਦੇ ਕੋਲੋਂ ਤਾਂ ਮੈਂ ਕਹਿੰਦੀ ਵੀ ਸਾਡੇ ਘਰ 'ਚ ਕੋਈ ਕੰਮ ਹੀ ਨਹੀਂ ਚੱਲਣ ਡਿਆ ਹਨਾ, ਉਹਦੀ ਢੀਕ ਵਾ ਇੱਥੇ ਸਾਰਿਆਂ ਨੂੰ।
ਮੇਰੀ ਗੱਲ ਸੁਣ ਲਾ, ਇੱਕ ਵਾਰੀ ਰੋਟੀ ਮੰਗੀ ਦੀ ਆ ਤੇ ਘੰਟੇ ਡੇਢ ਘੰਟੇ ਬਾਅਦ ਰੋਟੀ ਆਉਂਦੀ ਆ। ਜਿੱਦਣ ਦੀ ਸ਼ਰਨ ਗਈ ਆ, ਹੈ ਉਹਨੇ ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ, ਉਸੇ ਵੇਲੇ ਤਾਜ਼ਾ ਫੁਲਕਾ ਪਕਾ ਕੇ ਦਿੰਦੀ ਆ। ਹੈ, ਮੈਂ ਤੁਹਾਡੇ ਸਾਰਿਆਂ ਲਈ ਵੇਖਣਾ ਤੁਸੀਂ ਕਰਦੇ ਕੀ ਫਿਰਦੇ ਜੇ। ਹੈ, ਚੰਗੇ ਨੂੰ ਚੰਗਾ ਰਹਿਣ ਦਿੰਦਾ ਹੁੰਦਾ ਵਾ।
ਨਹੀਂ, ਮੈਂ ਤਾਂ ਬਹੁਤ ਮਾੜਾ ਕਰਨ ਡਈ ਸਾਰਿਆਂ ਨੂੰ ਹਨਾ, ਨਿਆਣੇ ਮੇਰੇ ਸਾਰੇ ਵਿਗੜ ਗਏ ਆ। ਇਹ ਨਹੀਂ ਪਤਾ ਲੱਗਦਾ ਵੀ ਸਾਡੀ ਮਾਂ ਵਾ, ਇਹਦੇ ਨਾਲ ਕਿੱਦਾਂ ਬੋਲਣਾ ਵਾ।
ਸਾਰੇ ਵਿਗੜੇ ਆ। ਉਹ ਜਾ ਚੁੱਪ ਕਰ ਜਾ।
ਤੁਹਾਨੂੰ ਦੱਸ ਕੇ ਜਾਂਦੇ ਆ ਨਾ, ਬਸ ਠੀਕ ਵਾ।
ਲੈ ਸਿਰ ਖਾਣ ਆ ਗਈ ਪਤਾ ਨਹੀਂ ਕਿੱਥੋਂ। ਇਹਨਾਂ ਨਹੀਂ ਵੇਖਣਾ ਬੰਦੇ ਦਾ ਮੂਡ ਕਿੱਥੋਂ ਦਾ ਕਿੱਥੋਂ ਨਹੀਂ ਕਿੱਥੋਂ ਆਇਆ ਬੰਦਾ।